ਕੁਝ ਛੁਪਾਇਆ ਨਹੀਂ ਗੁਰੂ ਨਾਨਕ ਨੇ, ਸਭ ਕੁਝ ਪ੍ਰਗਟ ਕਰਕੇ ਰੱਖ ਦਿੱਤਾ ਹੈ, ਸਭ ਕੁਝ ਸਾਹਮਣੇ ਰੱਖ ਦਿੱਤਾ ਹੈ। ਤੋ ਸੱਤਵੀਂ ਪੌੜੀ ਦੇ ਵਿੱਚ ਮੇਰੇ ਪਾਤਸ਼ਾਹ ਕਹਿੰਦੇ ਨੇ, ਜੇ ਜੁਗ ਚਾਰੇ ਆਰਜਾ, ਜੇ ਕਿਧਰੇ ਮਨੁੱਖ ਦੀ ਉਮਰ ਚਾਰ ਯੁੱਗਾਂ ਵਰਗੀ ਹੋ ਜਾਏ। ਮੈਂ ਸ਼ਾਇਦ ਕੱਲ ਪਰਸੋਂ ਤੁਹਾਡੇ ਸਾਹਮਣੇ ਵਿਚਾਰਾਂ ਰੱਖੀਆਂ ਸਨ ਵੀ ਧਰਮ ਗ੍ਰੰਥਾਂ ਦੇ ਵਿੱਚ ਇੱਕ ਇੱਕ ਯੁੱਗ ਦੀ ਉਮਰ ਲੱਖਾਂ ਸਾਲ ਦੀ ਲਿਖੀ ਹੋਈ ਹੈ। ਸਿਰਫ ਇਸ ਕਲਯੁਗ ਦੀ ਉਮਰ ਹੀ ਚੁਰਾਸੀ ਹਜ਼ਾਰ ਸਾਲ, ਔਰ ਕਿਧਰੇ ਕਿਧਰੇ ਇਸ ਤੋਂ ਵੀ ਜ਼ਿਆਦਾ। ਤੋ ਚਾਰ ਯੁੱਗਾਂ ਦੀ ਤੇ ਫਿਰ ਬਹੁਤ ਵੱਡੀ ਬਣ ਜਾਂਦੀ, ਕਿਉਂਕਿ ਕਲਯੁਗ ਤੋਂ ਦੁੱਗਣੀ ਤਿਗਣੀ ਉਮਰ ਸਤਯੁਗ ਦੀ ਮੰਨਦੇ ਨੇ। ਫਿਰ ਤ੍ਰੇਤਾ ਹੈ, ਦੁਆਪਰ ਹੈ, ਫਿਰ ਕਲਯੁਗ ਹੈ, ਇਹ ਤੇ ਲੱਖਾਂ ਸਾਲ ਦੀ ਉਮਰ ਬਣਦੀ ਹੈ। ਸਾਡੇ ਕੋਲ ਜਿਹੜਾ ਇਤਿਹਾਸ ਮੌਜੂਦ ਹੈ ਧਾਰਮਿਕ ਭਾਰਤ ਦੇ ਵਿੱਚ ਪੰਜ ਹਜ਼ਾਰ ਸਾਲ ਤੋਂ ਪੁਰਾਣਾ ਨਹੀਂ ਹੈ। ਬਾਲਮੀਕੀ ਰਾਮਾਇਣ ਜਾਂ ਵੇਦ, ਉਪਨਿਸ਼ਦਾਂ, ਇਹ ਆਦਿ ਗ੍ਰੰਥ ਨੇ, ਇਸ ਤੋਂ ਪਹਿਲੇ ਕੋਈ ਲਿਖਤਾਂ ਨਹੀਂ ਸਨ। ਭੋਜ ਪੱਤਰਾਂ ਦੇ ਉੱਤੇ ਲਿਖੀਆਂ ਹੋਈਆਂ ਇਹ ਲਿਖਤਾਂ ਅੱਜ ਵੀ ਲਖਨਊ ਤੇ ਦਿੱਲੀ ਮਿਊਜ਼ੀਅਮ ਵਿੱਚ ਮੌਜੂਦ ਨੇ। ਭੋਜ ਪੱਤਰ, ਭੋਜ ਪੱਤਰ ਬਦਰੀਨਾਥ ਦੇ ਇਲਾਕੇ 'ਚ ਆਉਂਦਾ ਇੱਕ ਦਰਖਤ ਛੋਟਾ ਜਿਹਾ, ਉਹਨੂੰ ਚੌੜੇ ਚੌੜੇ ਪੱਤੇ ਲੱਗਦੇ ਨੇ, ਉਹਨਾਂ ਤੋਂ ਹੀ ਕਾਗਜ਼ ਦਾ ਕੰਮ ਲੈਂਦੇ ਸਨ। ਔਰ ਕਾਗਜ਼ ਨਾਲੋਂ ਭੋਜ ਪੱਤਰਾਂ ਦੀ ਉਮਰ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ, ਹਜ਼ਾਰਾਂ ਸਾਲ ਦੇ ਪਏ ਨੇ। ਔਰ ਅੱਜ ਵੀ ਹੱਥ ਨਾਲ ਚੁੱਕੀਏ ਤੇ ਅੱਖਰ ਪੜ੍ਹ ਸਕਦੇ ਹਾਂ, ਉਹ ਟੁੱਟਦੇ ਨਹੀਂ। ਜਦ ਕਿ ਕਾਗਜ਼ ਹੈ ਕਰਤਾਰਪੁਰ ਸਾਹਿਬ ਦੀ ਬੀੜ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਵਾਈ ਸੀ ਤੇ ਭਾਈ ਗੁਰਦਾਸ ਜੀ ਨੇ ਲਿਖੀ ਸੀ, ਅੱਜ ਕੱਲ੍ਹ ਹੁਣ ਉਸ ਦਾ ਪ੍ਰਕਾਸ਼ ਨਹੀਂ ਕਰਦੇ। ਪਹਿਲੇ ਕਰਦੇ ਹੁੰਦੇ ਸਨ ਸੰਗਰਾਂਦ ਵਾਲੇ ਦਿਨ, ਪੂਰਨਮਾਸ਼ੀ ਵਾਲੇ ਦਿਨ, ਹੁਣ ਨਹੀਂ ਕਰਦੇ, ਪੱਤਰੇ ਝੜਦੇ ਨੇ। ਇਤਨੀ ਬਿਰਧ ਹੋ ਗਈ ਹੈ, ਪੱਤਰੇ ਝੜਦੇ ਨੇ, ਇੰਜ ਪ੍ਰਕਾਸ਼ ਕਰੀਏ ਤੇ ਪੱਤਰੇ ਭੁਰਦੇ ਨੇ। ਉਮਰ ਹੋ ਗਈ, ਕਾਫੀ ਸਮਾਂ ਹੋ ਗਿਆ, ਪੌਣੇ ਪੰਜ ਸੌ ਸਾਲ ਦਾ ਸਮਾਂ ਬਹੁਤ ਜ਼ਿਆਦਾ ਹੁੰਦਾ ਹੈ। ਔਰ ਕਾਗਜ਼ ਪੁਰਾਣਾ ਹੋ ਗਿਆ, ਬਿਰਧ ਹੋ ਗਿਆ, ਪੱਤਰੇ ਝੜਦੇ ਨੇ। ਔਰ ਇਹ ਤੇ ਚੋਲਾ ਹੈ, ਚੋਲਾ ਪੁਰਾਣਾ ਹੋ ਸਕਦਾ ਹੈ, ਹੋ ਗਿਆ। ਅੱਖਰਾਂ ਦੇ ਜਿਹੜਾ ਗਿਆਨ ਹੈ ਉਹ ਕਦੀ ਪੁਰਾਣਾ ਨਹੀਂ ਆਉਂਦਾ, ਨਿਤ ਨਵਾਂ ਆਉਂਦਾ ਹੈ। ਇਹ ਪੱਤਰੇ ਸਤਿਗੁਰ ਦਾ ਚੋਲਾ ਨੇ, ਇਸ ਤਰ੍ਹਾਂ ਜਿਵੇਂ ਰੁਮਾਲੇ, ਇਸ ਤਰ੍ਹਾਂ ਜਿਵੇਂ ਪਾਲਕੀ ਦਾ ਬਣਾਉਣਾ, ਪੁਰਾਣੀ ਹੋ ਸਕਦੀ ਹੈ ਪਾਲਕੀ, ਪੁਰਾਣੇ ਹੋ ਸਕਦੇ ਨੇ ਰੁਮਾਲੇ, ਪੁਰਾਣੇ ਹੋ ਸਕਦੇ ਨੇ ਪੱਤਰੇ। ਉਹ ਅੱਖਰ ਜਿਨ੍ਹਾਂ ਦੇ ਵਿੱਚ ਰੱਬੀ ਗਿਆਨ ਹੈ, ਸਾਰਾ ਸੰਸਾਰ ਪੁਰਾਣਾ ਹੋ ਸਕਦਾ, ਉਹ ਤੇ ਨਿਤ ਨਵਾਂ ਹੈ, ਉਹ ਗਿਆਨ ਨਿਤ ਨਵਾਂ ਹੈ, ਉਹੀ ਸ਼ਬਦ ਗੁਰੂ ਹੈ, ਉਸੇ ਨੂੰ ਗੁਰੂ ਜੋਤੀ ਆਖਿਆ ਗਿਆ। ਉਹ ਜੋਤੀ ਕਦੀ ਪੁਰਾਣੀ ਨਹੀਂ ਆਉਂਦੀ। ਤਾਂ ਮੈਂ ਅਰਜ਼ ਕਰਾਂ, ਪੰਜ ਹਜ਼ਾਰ ਸਾਲ ਤੋਂ ਪੁਰਾਣਾ ਇਤਿਹਾਸ ਨਹੀਂ ਹੈ, ਤੇ ਪੰਜ ਹਜ਼ਾਰ ਸਾਲ ਦੇ ਵਿੱਚ ਘੱਟ ਤੋਂ ਘੱਟ ਤਿੰਨ ਯੁੱਗਾਂ ਦੇ ਤੇ ਅਵਤਾਰ ਵਿੱਚ ਹੀ ਆ ਜਾਂਦੇ ਨੇ।